ਇੱਥੇ ਮਿਲਾ ਦੇਣਾ ਆ। ਤੇ ਉਹਨਾਂ ਨੇ ਬੜੀਆਂ ਤਾਰੀਫਾਂ ਕੀਤੀਆਂ ਪਰਮੇਸ਼ਵਰ ਦੀਆਂ ਵੀ ਤੇ ਮੇਰੀਆਂ ਵੀ, ਪਰਮੇਸ਼ਵਰ ਨੂੰ ਵਡਿਆਈ ਮਿਲੇ। ਤੇ ਉਹ ਕਹਿੰਦੇ ਆਪਾਂ ਤੁਹਾਨੂੰ ਲੰਚ ਤੇ ਲੈ ਕੇ ਜਾਣਾ ਆ। ਤੇ ਮੈਨੂੰ ਇੱਕ ਗੱਲ ਚੇਤੇ ਆ ਗਈ, ਮੈਨੂੰ ਆਂਟੀ ਨੇ ਸ਼ੁਰੂ ਸ਼ੁਰੂ ਵਿੱਚ ਜਦੋਂ ਅਸੀਂ ਜਾਂਦੇ ਸੀ ਤੇ ਮੈਨੂੰ ਆਂਟੀ ਨੇ ਕਿਹਾ ਕਿ ਜੇ ਤੈਨੂੰ ਕੋਈ ਕਵੇ ਨਾ ਲੰਚ ਤੇ ਜਾਣਾ ਤੇ ਇਦਾਂ ਹੀ ਨਹੀਂ ਸਮਝਣਾ ਕਿ ਉਹਨੇ ਹੀ ਪੇ ਕਰਨਾ ਆ, ਕਿ ਇੱਥੇ ਦਾ ਸਿਸਟਮ ਹੈ ਕਿ ਹਰ ਕੋਈ ਜੋ ਵੀ ਤੁਸੀਂ ਆਰਡਰ ਕਰਦੇ ਬੈਠਦੇ ਹੀ ਇਕੱਠੇ ਆ, ਪੇ ਆਪਣਾ ਆਪਣਾ ਕਰਦੇ ਆ। ਤੇ ਮੈਂ ਕਿਹਾ ਹੁਣ ਇਹਨੇ ਪਤਾ ਨਹੀਂ ਕਿੱਥੇ ਲੈ ਜਾਣਾ ਲੰਚ ਤੇ, ਹਨਾ। ਤੇ ਅਸੀਂ ਚਾਰ ਜਾਣੇ ਤੇ ਇਹ ਭਰਾ ਵਿਚਾਰਾ ਇਕੱਲਾ, ਤੇ ਇਹਦਾ ਤੇ ਸਰ ਜਾਣਾ ਜਿੰਨੇ ਨਾਲ ਵੀ, ਤੇ ਮੇਰਾ ਤੇ ਜਲੂਸ ਨਿਕਲ ਜਾਣਾ, ਹਨਾ। ਤਾਂ ਮੈਂ ਉਹਨੂੰ ਕਿਹਾ ਨਹੀਂ ਨਹੀਂ ਇੱਥੇ ਹੀ ਠੀਕ ਆ। ਨਹੀਂ ਪਾਸਟਰ ਜੀ ਅਸੀਂ ਤੁਹਾਨੂੰ ਲੈ ਕੇ ਜਾਣਾ। ਮੈਂ ਆਪਣੀ ਵਾਈਫ ਨੂੰ ਫੋਨ ਕਰਦਾ ਤੇ ਮੈਂ ਪ੍ਰਾਰਥਨਾ ਕਰੀ ਜਾਂਦੀ ਦਿਲ 'ਚ, ਪ੍ਰਭੂ ਇਹੀ ਪੇ ਕਰੇ, ਇਹੀ ਪੇ ਕਰੇ, ਮੈਨੂੰ ਪਤਾ ਨਹੀਂ ਹੈ ਇਹਦੇ ਮਨ 'ਚ ਕੀ ਚੱਲਦਾ, ਇਹੀ ਪੇ ਕਰੇ। ਤਾਂ ਉਹ ਸਾਨੂੰ ਰੈਸਟੋਰੈਂਟ ਨੂੰ ਲੈ ਕੇ ਗਏ, ਉਹਨੇ ਲੰਚ ਕਰਵਾਇਆ, ਖੁਦਾ ਨੇ ਮੇਰੀ ਦੁਆ ਨੂੰ ਸੁਣਿਆ, ਉਹਨੇ ਪੇ ਵੀ ਕੀਤਾ। ਤੇ ਜਦੋਂ ਅਸੀਂ ਵਾਪਸ ਆਏ ਤੇ ਉਹਨੇ ਗੱਡੀ ਦੇ ਡੈਸ਼ਬੋਰਡ ਦੇ ਵਿੱਚੋਂ ਇੱਕ ਲਿਫਾਫਾ ਕੱਢਿਆ ਔਰ ਕਹਿੰਦਾ ਮੈਂ ਜਿਹੜੀ ਕਾਲ ਕਰਦਾ ਸੀ ਪਾਸਟਰ ਜਗਦੀਸ਼ ਨੂੰ ਤੁਹਾਡੇ ਨਾਲ ਮਿਲਣ ਦੇ ਲਈ, ਉਹ ਇਹ ਲਿਫਾਫਾ ਤੁਹਾਨੂੰ ਦੇਣਾ ਸੀਗਾ। ਕਹਿੰਦਾ ਮੈਂ ਕਈ ਦਿਨਾਂ ਤੋਂ ਜਿਹੜਾ ਆ ਇਹਨੂੰ ਚੱਕੀ ਫਿਰਦਾ ਆ, ਆਨਲਾਈਨ ਮੈਂ ਪ੍ਰਾਰਥਨਾ ਸੁਣੀ ਸੀ ਤੇ ਤੁਸੀਂ ਮੇਰਾ ਨਾਮ ਲੈ ਕੇ ਪ੍ਰਾਰਥਨਾ ਕੀਤੀ ਸੀ ਤੇ ਪਰਮੇਸ਼ਵਰ ਨੇ ਬੜਾ ਕੰਮ ਕੀਤਾ ਮੇਰੇ ਜੀਵਨ ਦੇ ਵਿੱਚ, ਮੇਰੀ ਗਵਾਹੀ ਬਣੀ। ਤੇ ਮੈਂ ਉਦੋਂ ਹੀ ਸੋਚਿਆ ਸੀਗਾ ਕਿ ਮੈਂ ਆਪਣੇ ਹੱਥੀਂ ਆਫਰਿੰਗ ਜਿਹੜੀ ਆ ਨਾ ਉਹ ਸਿਸਟਰ ਨੂੰ ਦੇਣੀ ਆ। ਤੇ ਜਦੋਂ ਚਲੋ ਮੈਂ ਉਹ ਆਫਰਿੰਗ ਲਈ, ਉਹਦੇ ਲਈ ਦੁਆ ਬੇਨਤੀ ਕੀਤੀ, ਜਦ ਮੈਂ ਘਰ ਆਣ ਕੇ ਲਿਫਾਫਾ ਖੋਲ੍ਹਿਆ ਤੇ ਉਹਦੇ 'ਚ ਸਤਾਰਾਂ ਸੌ ਪਾਉਂਡ ਸੀ। ਸੱਚੀ ਅਸੀਂ ਭਾਵੇਂ ਮਰਦੇ ਹੋਏ ਦਿਲ ਦੇ ਨਾਲ ਦਿੰਦੇ ਆ ਨਾ, ਉਹ ਜਿੰਦਾ ਖੁਦਾ ਆ। ਹਾਲੇਲੂਇਆ। ਉਹ ਕਦੀ ਉਧਾਰ ਨਹੀਂ ਰੱਖਦਾ। ਉਹ ਦਿਨ ਜਾਏ ਤੇ ਅੱਜ ਦਾ ਆਏ, ਮੈਨੂੰ ਜਦੋਂ ਲੋੜ ਪਈ ਆ ਨਾ, ਮੈਨੂੰ ਲੱਗਾ ਕਿ ਘੱਟ ਆ, ਮੈਂ ਕਿਹਾ ਹੁਣ ਸਾਰੇ ਹੀ ਦੇ ਦਿਓ, ਕਿਉਂਕਿ ਹੁਣ ਫਿਰ ਉਹਨੇ ਵੀ ਖੁੱਲੇ ਦਿਲ ਦੇ ਨਾਲ ਹੀ ਵਾਪਸ ਭੇਜਣੇ ਆ। ਤੁਸੀਂ ਵੀ ਕਰਕੇ ਜ਼ਰੂਰ ਦੇਖਿਓ ਮੇਰੇ ਕਹੇ ਤੇ, ਇਹ ਚੀਜ਼ ਨੂੰ ਤੁਸੀਂ ਕਰਕੇ ਦੇਖੋ, ਕਿਉਂਕਿ ਉਹ ਵਾਅਦੇ ਦਾ ਪੱਕਾ ਪਰਮੇਸ਼ਵਰ ਆ, ਉਹ ਕਦੀ ਵੀ ਮੁੱਕਰਨ ਵਾਲਾ ਪਰਮੇਸ਼ਵਰ ਨਹੀਂ ਆ। ਉਹਨੇ ਜੋ ਕਹਿ ਦਿੱਤਾ, ਜੋ ਉਹਦੀ ਬਾਣੀ ਵਿੱਚ ਲਿਖ ਦਿੱਤਾ ਗਿਆ ਨਾ, ਉਹਨੇ ਉਹ ਪੂਰਾ ਕਰਨਾ ਹੀ ਕਰਨਾ ਆ। ਕਿਉਂਕਿ ਵਚਨ ਵਿੱਚ ਲਿਖਿਆ ਜ਼ਮੀਨ ਤੇ ਅਸਮਾਨ ਆਪਣੀ ਜਗ੍ਹਾ ਤੋਂ ਟਲ ਸਕਦੇ, ਪਰ ਪਰਮੇਸ਼ਵਰ ਦਾ ਵਚਨ ਨਹੀਂ, ਉਹ ਅਟੱਲ ਆ, ਉਹ ਕਾਇਮ ਰਹਿਣ ਵਾਲਾ ਆ। ਹਾਲੇਲੂਇਆ। ਤਾਂ ਮੈਂ ਦੇਖਦੀ ਆ ਜੋ ਵੀ ਮੇਰੇ ਆਪਣੇ ਐਕਸਪੀਰੀਅੰਸ ਰਹੇ ਉਹਨਾਂ ਦੇ ਵਿੱਚ ਮੈਂ ਇਹ ਸਿੱਖਿਆ ਕਿ ਜੋ ਵੀ ਤੁਸੀਂ ਬੀਜਦੇ ਹੋ ਨਾ, ਚਾਹੇ ਉਹ ਪੈਸਾ ਆ, ਚਾਹੇ ਸ਼ੁਕਰਗੁਜ਼ਾਰੀ ਆ, ਚਾਹੇ ਕਿਸੇ ਦੀ ਮਦਦ ਕਰਨਾ ਆ, ਜੋ ਵੀ ਤੁਸੀਂ ਬੀਜਦੇ ਹੋ ਤੁਹਾਨੂੰ ਥਾਊਜ਼ੈਂਡ ਟਾਈਮ ਮਲਟੀਪਲਾਈ ਹੋ ਕੇ ਮਿਲਣਾ ਹੀ ਮਿਲਣਾ ਆ। ਅਗਰ ਚੰਗਾ ਬੀਜੋਗੇ, ਚੰਗਿਆਈ ਬੀਜੋਗੇ ਤਾਂ ਤੁਹਾਨੂੰ ਥਾਊਜ਼ੈਂਡ ਟਾਈਮ ਜਿਹੜੀ ਆ ਨਾ ਉਹਦੀ ਬਲੈਸਿੰਗ, ਉਹਦੀ ਚੰਗਿਆਈ ਵਾਪਸ ਆਏਗੀ। ਔਰ ਅਗਰ ਤੁਸੀਂ ਬੁਰਾਈ ਬੀਜੋਗੇ ਤਾਂ ਥਾਊਜ਼ੈਂਡ ਟਾਈਮ ਬੁਰਾਈ ਵੀ ਵਾਪਸ ਆਏਗੀ। ਇਸ ਲਈ ਤੁਸੀਂ ਜਦੋਂ ਵੀ ਬੀਜਣਾ ਬੜਾ ਸੋਚ ਕੇ ਬੀਜੋ ਔਰ ਚੰਗੀਆਂ ਚੀਜ਼ਾਂ ਬੀਜੋ। ਤੁਸੀਂ ਖੁਦਾ ਦੇ ਘਰ ਦੇ ਵਿੱਚ ਆਣ ਕੇ ਖਿਦਮਤ ਕਰਦੇ ਹੋ, ਤੁਸੀਂ ਬਿਮਾਰੀ ਤੋਂ ਬਚੇ ਰਹਿੰਦੇ ਹੋ, ਕਿਉਂਕਿ ਤੁਸੀਂ ਆਪਣਾ ਜ਼ੋਰ ਬੀਜ ਰਹੇ ਹੋ, ਉਹ ਤੁਹਾਨੂੰ ਹੋਰ ਜ਼ੋਰ ਦੇਵੇਗਾ। ਤੁਸੀਂ ਜੋ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਉਹਨੂੰ ਹਾਜ਼ਰ ਮੰਨ ਕੇ ਕਰਦੇ ਹੋ ਨਾ, ਚਾਹੇ ਕੁਛ ਵੀ ਛੋਟੇ ਤੋਂ ਛੋਟਾ ਕੰਮ ਆ, ਪਰ ਉਹ ਕਦੀ ਵੀ ਤੁਹਾਡਾ ਜਿਹੜਾ ਰਿਵਾਰਡ ਆ ਨਾ ਉਹਨੂੰ ਹੱਕ ਨਹੀਂ ਮਾਰਦਾ ਉਹ ਕਿਸੇ ਦਾ, ਉਹ ਤੁਹਾਨੂੰ ਦਿੰਦਾ ਆ। ਇਸ ਲਈ ਜ਼ਰੂਰ ਆ ਕਿ ਤੁਸੀਂ ਪਰਮੇਸ਼ਵਰ ਦੇ ਕੰਮਾਂ ਦੇ ਵਿੱਚ ਆਪਣਾ ਹੱਥ ਪਾਇਆ ਕਰੋ, ਪਰਮੇਸ਼ਵਰ ਦੇ ਘਰ ਦੇ ਕੰਮਾਂ ਦੇ ਵਿੱਚ ਆਪਣਾ ਹੱਥ ਪਾਇਆ ਕਰੋ, ਕਿਉਂਕਿ ਜਦੋਂ ਤੁਸੀਂ ਉਹਦੇ ਘਰ ਵਿੱਚ ਕੰਮ ਕਰੋਗੇ ਤਾਂ ਪਰਮੇਸ਼ਵਰ ਤੁਹਾਡੇ ਘਰਾਂ ਦੇ ਵਿੱਚ ਕੰਮ ਕਰੇਗਾ। ਹਾਲੇਲੂਇਆ। ਇੱਥੇ ਮੇਰਾ ਬੇਟਾ ਵੀ ਬੈਠਾ ਹੋਇਆ ਆ, ਨਿਊਯਾਰਕ ਤੋਂ ਆਇਆ ਆ, ਸਿਮਰਨ। Welcome ਸਿਮਰਨ। ਸਾਰਿਆਂ ਦਾ ਵੀ welcome ਆ, ਪਰ ਇਹ ਮੇਰਾ ਖਾਸ ਆ।
ਮੈਂ ਬਹੁਤ ਸ਼ੁਕਰ ਕਰਦੀ ਪਰਮੇਸ਼ਵਰ ਦਾ, ਇਹਨੇ ਗਿਵਿੰਗ ਸਿੱਖੀ ਹੋਈ ਆ, ਇੰਨੀ ਅੱਛੀ ਗਿਵਿੰਗ ਆ ਇਹਦੀ, ਪ੍ਰਾਰਥਨਾ ਵਾਲੀ ਗਿਵਿੰਗ, ਪੈਸੇ ਵਾਲੀ ਗਿਵਿੰਗ, ਵਿਸ਼ਵਾਸ ਵਾਲੀ ਗਿਵਿੰਗ, ਔਰ ਇਹਨੇ ਵੰਡਰਫੁਲ ਆਪਣੀ ਲਾਈਫ ਦੇ ਵਿੱਚ ਉਹਦਾ ਫਲ ਵੀ ਜਿਹੜਾ ਆ ਇਹਨੇ ਤੇ ਇਹਦੇ ਪਰਿਵਾਰ ਨੇ ਕੱਟਣੀ ਨੂੰ ਕੱਟਿਆ ਆ। ਹਾਲੇਲੂਇਆ। ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਮੈਂ ਇਸ ਉਮਰ ਦੇ ਵਿੱਚ ਮੁੰਡਿਆਂ ਨੂੰ ਇੰਨੀ ਕਾਮਯਾਬੀ ਤੇ ਨਹੀਂ ਦੇਖਿਆ ਜਿੰਨਾ ਪਰਮੇਸ਼ਵਰ ਨੇ ਇਸ ਬੱਚੇ ਨੂੰ ਕਾਮਯਾਬੀ ਬਖਸ਼ੀ। ਖੁਦਾ ਹੋਰ ਕਾਮਯਾਬੀਆਂ ਬਖਸ਼ੇ ਇਹਨਾਂ ਨੂੰ। ਇਸੇ ਤਰ੍ਹਾਂ ਹੀ ਸਾਡੀ ਟੀਮ ਕੈਨੇਡਾ ਤੋਂ ਆਈ ਆ, ਪਰਮੇਸ਼ਵਰ ਇਹਨਾਂ ਨੂੰ ਬਹੁਤ ਜ਼ਿਆਦਾ ਬਲੈਸ ਕਰੇ। ਬ੍ਰਦਰ ਜਸਵੀਰ ਡਡਵਾਲ ਜੀ ਆਏ ਆ, ਬ੍ਰਦਰ ਤੁਸ਼ਾਰ, ਸਾਡੀ ਸਿਸਟਰ ਮੀਨਾਕਸ਼ੀ, ਸਾਡੇ ਅੰਕਲ ਜੀ ਬਰਨਾਬਾਸ ਅੰਕਲ ਜੀ, ਸਾਡੀ ਸਿਸਟਰ ਰੁਪਿੰਦਰ, ਮੈਂ ਸ਼ਾਰਟ ਨੇਮ ਅਸਲ 'ਚ ਰਿੰਪੀ ਸਿਸਟਰ ਦੇ ਨਾਮ ਤੋਂ ਜ਼ਿਆਦਾ ਜਾਣਦੇ ਇਹਨਾਂ ਨੂੰ। ਔਰ ਨਾਲ ਹੀ ਸਾਡੀ ਸਿਸਟਰ ਗਗਨ ਬੈਠੇ ਆ, ਮੈਂ ਇਹਨਾਂ ਦਾ welcome ਕਰਦੀ ਹਾਂ। ਤੇ ਸਾਡਾ young man Ishant, where is he? Okay, ਹੁਣੇ ਬਾਹਰ ਗਿਆ, ਉਹ ਵੀ ਆਏ ਆ। ਸੋ ਤੁਸੀਂ ਦੇਖੋ, ਅਗਰ ਤੁਹਾਡੇ ਦਿਲ ਦੇ ਅੰਦਰ ਚਾਹਤ ਆ ਨਾ, ਤਾਂ ਲੋਕੀ ਤਾਂ ਚੰਦਰਮਾ ਤੇ ਪਹੁੰਚ ਜਾਂਦੇ ਆ, ਹਨਾ? ਤਾਂ ਇਹ ਪਰਮੇਸ਼ਵਰ ਦੇ ਘਰ ਦੇ ਵਿੱਚ ਆਏ ਆ, ਤੁਹਾਨੂੰ ਲੱਗਦਾ ਕਿ ਖਾਲੀ ਹੱਥ ਜਾਊਗੇ? ਕਦੀ ਵੀ ਨਹੀਂ। ਤੁਹਾਡੇ ਦਿਲ ਦੇ ਵਿੱਚ ਚਾਹਤ ਹੋਣੀ ਚਾਹੀਦੀ ਆ ਤੇ ਪਰਮੇਸ਼ਵਰ ਤੁਹਾਡੇ ਲਈ ਸਾਰੇ ਰਸਤੇ ਜਿਹੜੇ ਆ ਉਹ ਪੱਧਰੇ ਕਰ ਦਿੰਦੇ ਆ। ਮੈਂ ਇਹ ਇਹ ਜਿੰਨੀ ਵੀ ਟੀਮ ਇੱਥੇ ਪਹੁੰਚੀ ਆ, ਇਹਨਾਂ ਸਾਰਿਆਂ ਦੀ ਲਾਈਫ ਦੀ ਜਿਹੜੀ ਵਫਾਦਾਰੀ ਆ ਨਾ, ਉਹ ਮੇਰੇ ਬਿਆਨ ਕਰਨ ਤੋਂ ਬਾਹਰ ਆ। ਪਰ ਮੈਂ ਸਿਸਟਰ ਰੁਪਿੰਦਰ ਤੇ ਬ੍ਰਦਰ ਜਸਵੀਰ ਜੀ ਦੇ ਬੱਚਿਆਂ ਦੀ ਲਾਈਫ ਦੇ ਵਿੱਚ ਜੋ ਪਰਮੇਸ਼ਵਰ ਦੀ ਫੇਥਫੁਲਨੈਸ ਨੂੰ ਦੇਖਿਆ ਨਾ, ਸੱਚੀ ਮੈਂ ਕਹਿੰਦੀ ਕਿ ਖੁਦਾ ਸਭ ਨੂੰ, ਸਭ ਦੇ ਬੱਚਿਆਂ ਨੂੰ ਇੰਨੀ ਫੇਥਫੁਲਨੈਸ ਦੇਵੇ। ਪਰ ਉਹ ਫੇਥਫੁਲਨੈਸ ਕਿੱਥੋਂ ਆਈ ਆ? ਅਗਰ ਪੇਰੈਂਟਸ ਫੇਥਫੁਲ ਆ ਤੇ ਬੱਚਿਆਂ ਨੇ ਫੇਥਫੁਲ ਹੋਣਾ ਹੀ ਆ, ਕਿਉਂਕਿ ਸਾਡੇ ਤੋਂ ਹੀ ਇੰਪਾਰਟੇਸ਼ਨ ਹੁੰਦੀ ਆ ਸਾਡੇ ਬੱਚਿਆਂ ਦੇ ਵਿੱਚ। ਜੋ ਵੀ ਕਰੈਕਟਰ ਉਹਨਾਂ ਦਾ ਬਿਲਡ ਹੋ ਰਿਹਾ ਨਾ, ਉਹ ਸਾਡੇ ਸਾਡਾ ਕਰੈਕਟਰ ਇੰਪਾਰਟ ਹੋ ਰਿਹਾ ਉਹਨਾਂ ਦੇ ਵਿੱਚ। ਤਾਂ ਮੈਂ ਇਹਨਾਂ ਦੀ ਲਾਈਫ ਦੇ ਵਿੱਚ ਦੇਖਿਆ, ਇੰਨੇ ਹੈਲਪ ਹੈਲਪਿੰਗ ਹੈਂਡ ਆ ਇਹਨਾਂ ਦੇ, ਹਰ ਕਿਸੇ ਦੀ ਮਦਦ ਕਰਨਾ, ਹਰ ਕਿਸੇ ਨੂੰ ਦਿਲ ਤੋਂ ਸਵੀਕਾਰ ਕਰਨਾ, ਔਰ ਜੋ ਬੈਸਟ ਕਰ ਸਕਦੇ ਉਹ ਕਰਨਾ, ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰਨਾ। ਔਰ ਜਿੱਥੇ ਵੀ ਇਸ਼ਾਂਤ ਜਾਂਦਾ ਆ ਟੂਰਨਾਮੈਂਟ ਦੇ ਲਈ, ਚਾਹੇ ਸਕੂਲ ਦੇ ਵਿੱਚ, ਹਮੇਸ਼ਾ ਪਰਮੇਸ਼ਵਰ ਨੇ ਉਹਨੂੰ ਟੌਪਰ ਰੱਖਿਆ ਆ। ਇਹਨਾਂ ਦੇ ਛੋਟੇ ਬੇਟੇ ਦੀ ਮੈਂ ਗੱਲ ਕਰ ਰਹੀ ਹਾਂ। ਇਸੇ ਤਰ੍ਹਾਂ ਇਹਨਾਂ ਦੇ ਵੱਡੇ ਬੇਟੇ ਦੀ ਵੀ ਬਹੁਤ ਹੀ ਜ਼ਬਰਦਸਤ ਟੈਸਟੀਮਨੀ ਆ ਕਿ ਜੋ ਵੀ ਉਹਨੂੰ ਉਹਦੀ ਜੌਬ ਦੇ ਲਈ ਆਫਰ ਕੀਤਾ ਗਿਆ ਸੀਗਾ, ਉਸ ਤੋਂ ਪਹਿਲਾਂ ਉਹਨੇ ਇੱਕ ਬਹੁਤ ਅੱਛਾ ਬੀਜ ਬੋਇਆ ਸੀਗਾ ਅਨਾਥ ਬੱਚੇ ਦਾ। ਇੱਕ ਦਾ ਉਹਨੇ ਸਪਾਂਸਰਸ਼ਿਪ ਉਹਨੇ ਚੱਕੀ ਕਿ ਮੈਂ ਇਸ ਅਨਾਥ ਬੱਚੇ ਦੀ ਜਿਹੜੀ ਆ ਸਾਲ ਦੀ ਫੀਸ ਜਿਹੜੀ ਆ ਐਵਰੀ ਈਅਰ ਜਿਹੜੀ ਉਹ ਦਿਆ ਕਰਾਂਗਾ। ਔਰ ਉਹਨੇ ਜੌਬ ਮਿਲਣ ਤੋਂ ਪਹਿਲਾਂ ਹੀ ਜਿਹੜਾ ਆ ਪ੍ਰੋਮਿਸ ਖੁਦਾ ਦੇ ਨਾਲ ਕੀਤਾ, ਔਰ ਜੋ ਆਫਰ ਆਇਆ ਸੀ ਖੁਦਾ ਨੇ ਉਹਨੂੰ ਮਲਟੀਪਲਾਈ ਕਰ ਦਿੱਤਾ, ਪਰਮੇਸ਼ਵਰ ਨੇ ਉਹਨੂੰ ਵੱਧ ਕੇ ਬਲੈਸ ਕੀਤਾ। So our God is miracle worker, ਉਹ ਮੌਜਜ਼ੇ ਕਰਨ ਵਾਲਾ ਖੁਦਾ ਹੈ। ਸੋ ਕਦੀ ਵੀ ਸ਼ੱਕ ਕਰ ਕਰਨਾ ਨਹੀਂ, ਜੇ ਤੁਸੀਂ ਕੁਝ ਵੀ ਖੁਦਾ ਲਈ ਕੀਤਾ ਹੈ ਨਾ, ਸ਼ੱਕ ਨਹੀਂ ਕਰਨਾ, ਯਕੀਨ ਰੱਖਿਓ ਤੁਹਾਡੇ ਲਈ ਹੋਣਾ ਹੀ ਹੋਣਾ ਹੈ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ ਕਿ ਬਹੁਤ ਹੀ ਜਲਦ ਉਹ ਵਿਜ਼ਨ ਦੇ ਵਿੱਚ ਜੋ ਪਰਮੇਸ਼ਵਰ ਨੇ ਹੈਕਲ ਪਾਸਟਰ ਜੀ ਨੂੰ ਤੇ ਇਹਨਾਂ ਦੇ ਨਾਲ ਸਾਥੀਆਂ ਨੂੰ ਦਿੱਤੀ ਆ, ਉਹ ਬਹੁਤ ਜਲਦ ਪੂਰੀ ਹੋਣ ਵਾਲੀ ਆ। ਔਰ ਤੁਸੀਂ ਸਾਰੇ ਉਸ ਹੈਕਲ ਦੇ ਸਟਰੋਂਗ ਪਿਲਰਸ ਹੋ, ਔਰ ਤੁਸੀਂ ਮਿਲ ਕੇ ਉਹ ਕੰਮ ਜਿਹੜਾ ਆ ਉਹ ਕਰੋਗੇ, ਖੁਦਾ ਮੁਹੱਈਆ ਕਰਵਾਏਗਾ। ਵਚਨ ਦੇ ਵਿੱਚ ਲਿਖਿਆ ਆ, ਉਹਨੇ ਕਿਹਾ ਮੈਂ ਬੀਜਣ ਵਾਲੇ ਨੂੰ ਬੀਜ ਦਿਆਂਗਾ ਤੇ ਖਾਣ ਵਾਲੇ ਨੂੰ ਰੋਟੀ। ਹਾਲੇਲੂਇਆ। ਬੀਜਣ ਵਾਲੇ ਨੂੰ ਬੀਜ ਦਿਆਂਗਾ, ਬੀਜ ਨਹੀਂ ਖਾਣਾ, ਖਾਣ ਲਈ ਉਹ ਰੋਟੀ ਦੇਵੇਗਾ, ਬੀਜ ਉਹ ਬੀਜਣ ਦੇ ਲਈ ਦੇਵੇਗਾ। ਬਹੁਤ ਸਾਰੇ ਲੋਕ ਪਹਿਲਾਂ ਮੰਗਦੇ ਖੁਦਾ ਜੀ ਸਾਨੂੰ ਦਿਓ, ਪਿਤਾ ਪਰਮੇਸ਼ਵਰ ਸਾਨੂੰ ਦਿਓ। ਜਦੋਂ ਉਹਨਾਂ ਨੂੰ ਮਿਲਦਾ ਆ ਤੇ ਉਹ ਬੀਜ ਨੂੰ ਖਾ ਜਾਂਦੇ ਆ।
ਇਦਾਂ ਨਹੀਂ ਹੈ ਕਿ ਤੁਹਾਡੇ ਹੱਥ ਵਿੱਚ ਆਇਆ ਨਹੀਂ, ਤੁਹਾਡੇ ਕੋਲੇ ਆਇਆ ਸੀ, ਪਰ ਤੁਸੀਂ ਕੰਪਰੋਮਾਈਜ਼ ਕਰ ਗਏ ਉਸ ਬੀਜ ਦੇ ਨਾਲ। ਤੁਸੀਂ ਉਸ ਬੀਜ ਨੂੰ ਖਾ ਲਿਆ, ਪਰ ਤੁਹਾਡੇ ਨਾਲ ਹੀ ਕਿਸੇ ਹੋਰ ਕੋਲੇ ਬੀਜ ਸੀ, ਉਹਨੇ ਬੀਜ ਬੀਜ ਦਿੱਤਾ। ਹੁਣ ਤੁਸੀਂ ਦੱਸੋ, ਜਦੋਂ ਸੀਜ਼ਨ ਆਏਗਾ ਤਾਂ ਫਸਲ ਕਿਹਦੇ ਕੋਲ ਹੋਏਗੀ? ਜਿਹਨੇ ਬੀਜਿਆ ਆ। ਪਰ ਜਿਹਨੇ ਬੀਜ ਹੀ ਖਾ ਲਿਆ ਤੇ ਉਹ ਤਾਂ ਫਿਰ ਕਿਸੇ ਦੇ ਹੱਥਾਂ ਵੱਲ ਦੇਖੇਗਾ, ਕਿਸੇ ਦੇ ਕੋਲੇ ਮੰਗਣ ਵਾਸਤੇ ਜਾਏਗਾ। ਪਰ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਆਪਣੇ ਸਟੋਰ ਜਿਹੜੇ ਆ ਉਹ ਭਰੇ ਹੋਏ ਹੋਣ, ਤਾਂ ਸਮੇਂ ਸਿਰ ਬੀਜ ਨੂੰ ਬੀਜੋ ਔਰ ਇਹ ਰਾਈਟ ਟਾਈਮ ਆ। ਹਾਲੇਲੂਇਆ। ਕਿਉਂਕਿ ਇਹ ਬਹੁਤ ਹੀ ਜਿਹੜਾ ਆ ਚੰਗਾ ਸਮਾਂ ਆ, ਜਿਸ ਸਮੇਂ ਦੇ ਵਿੱਚ ਤੁਸੀਂ ਬੀਜ ਬੀਜ ਕੇ ਚੰਗੀ ਫਸਲ।